ਉਹ ਤੂੰ ਛਿੱਤਰ ਖਾਣ ਵਾਲੇ ਕੰਮ ਨਾ ਕਰਿਆ ਕਰ ਤੇ ਤੇਰੇ ਨਾ ਵੱਜਿਆ ਕਰ। ਉਹ ਨਾਲੇ ਤੈਨੂੰ ਪਤਾ ਪੈਸਾ ਕਿੱਦਾਂ ਬਣਦਾ? ਬਾਹਰ ਜਾ ਕੇ ਸਾਰਾ ਦਿਨ ਮਰ ਜਾਈਦਾ ਵਾ, ਛੱਤੀ ਪਾਪੜ ਵੇਚਣੇ ਪੈਂਦੇ ਜਾ ਕੇ। ਉਹ ਤੁਹਾਨੂੰ ਤੇ ਘਰ ਬੈਠਿਆਂ ਗੱਲਾਂ ਆਉਂਦੀਆਂ ਵਾ, ਤੁਹਾਨੂੰ ਤਾਂ ਮਹੀਨੇ ਵੇਖੀ ਦਾ ਮਹੀਨੇ ਬਾਅਦ ਤਨਖਾਹ ਮਿਲਦੀ ਆ, ਉਹ ਫਿਰ ਜਾ ਕੇ ਤੁਸੀਂ ਖਰਚ ਖੁਰਚ ਕੇ ਲਾਂਭੇ ਮਾਰਦੀਆਂ ਵਾ। ਸਾਨੂੰ ਪੁੱਛੋ ਸਾਡੇ ਦਿਲ ਤੇ ਕੀ ਬੀਤਦੀ ਆ। ਇੱਥੋਂ ਖਪਦੇ ਜਾਂਦੇ ਉੱਥੇ ਆ ਕੇ, ਉੱਥੇ ਆ ਕੇ ਇਹੋ ਦਿਮਾਗ ਟੈਨਸ਼ਨ ਘੁੰਮਦੀ ਰਹਿੰਦੀ ਆ, ਤੇ ਸੋਚੀਦਾ ਘਰ ਜਾ ਕੇ ਜਾ ਕੇ ਸਾਹ ਲਵਾਂਗੇ, ਤੇ ਤੁਹਾਡਾ ਆ ਗਿਆ ਕੰਜਰਖਾਨਾ ਨਹੀਂ ਮੁੱਕਦਾ ਆ ਕੇ।
ਨਹੀਂ ਭੈਣਾ, ਆ ਵੇ ਤੇਰੇ ਗਾੜੀ ਦੋ ਹੱਥ ਜੋੜੇ, ਮੈਨੂੰ ਨਾ ਇਹੋ ਜਿਹੇ ਸਾਹਣ ਦੇ ਕੇ ਜਾ ਤੇ ਨਾ ਮੇਰੇ ਕੋਲ ਹੋਣੇ ਹੀ ਆ। ਮੈਂ ਅੱਜ ਤੋਂ ਬਾਅਦ ਤੇਰਾ ਕੋਈ ਕੰਮ ਨਹੀਂ ਕਰਨਾ ਹੈਗਾ, ਠੀਕ ਆ? ਬਣਾਓ ਰੋਟੀਆਂ, ਨਾ ਬਣਾਓ, ਜਿੱਦਾਂ ਮਰਜ਼ੀ ਕਰੋ। ਮੇਰੇ ਸਿਰ ਤੇ ਕਾਹਦਾ ਸਾਹਣ ਕਰਕੇ ਜਾਣ ਡਈ ਆ? ਰੋਟੀ ਪਾ ਕੇ ਦੇ ਦੀ ਨਾ, ਮੈਂ ਕਾਹਦੇ ਵਾਸਤੇ ਦਵਾਂ ਰੋਟੀਆਂ ਪਾ ਕੇ? ਅੱਗੇ ਜਿਹੜੀ ਪਾ ਕੇ ਦਿੱਤੀ ਤੂੰ ਘੱਟ ਕਰਾਈ ਮੇਰੇ ਨਾਲ ਹੈ?
ਨਾ ਜੇ
ਮੈਨੂੰ ਤੇ ਪਹਿਲੀਆਂ ਨੀ ਰਾਸ ਆਉਣ ਦਿੱਤੀਆਂ ਤੂੰ, ਹੱਡੀਆਂ ਮੇਰੀਆਂ ਉਹ ਦੁਖਣ ਡੀਆਂ ਵਾ।
ਨਹੀਂ ਪਰਮਜੀਤ, ਸਗਨ ਦੇ ਤੇ ਚੱਲ ਆਨੀ ਸਵੇਰੇ ਦੇਣੇ ਪੈਸੇ, ਤੇ ਸਲਾਮੀਆਂ ਵਾਸਤੇ ਲੈ ਲੈ, ਪਾ ਲੈ ਪਰਸ ਚ।
ਮੰਮੀ, ਸਲਾਮੀਆਂ ਦੇ ਪੈਸੇ ਤੇ ਮੈਂ ਪਰਸ 'ਚ ਪਾ ਲਏ ਆ, ਤੇ ਮੈਨੂੰ ਸੱਚ ਚੇਤਾ ਭੁੱਲ ਗਿਆ, ਮੈਂ ਨਾ ਉਹਨੂੰ ਪੂਜਾ ਨੂੰ ਕਹਿ ਵਾਂ ਕਰਨ ਦੀ ਰੋਟੀ ਵੱਲੋਂ। ਚੰਗਾ, ਇੱਕ ਮਿੰਟ ਰੁਕਿਓ, ਉਹਨੂੰ ਮੈਂ ਕਹਿੰਨੀ ਨਾਲੇ ਗੇਟ ਗੂਟ ਬੰਦ ਕਰ ਲੈ ਚੱਜ ਨਾਲ, ਨਹੀਂ ਤੇ ਉਹਨੇ ਤੇ ਜੁੱਲੀ ਵਿੱਚੋਂ ਨਹੀਂ ਉੱਠਣਾ ਸਗਾਤ ਨੇ।
ਉਹਨੂੰ ਕਹਿ।